ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਰੱਬ ਦਾ ਬੰਨਿਆ ਸੰਗਲਾਂ ਦੇ ਨਾਲ ਫਕਰ ਆਨ ਛਡਾਵੇ। ਫਕਰਾਂ ਦਾ ਬੰਨਿਆ ਧਾਗੇ ਦੇ ਨਾਲ ਰੱਬ ਵੀ ਖੋਲ ਨਾ ਪਾਵੇ। ਚਾਅ ਹੋਵੇ ਦਿਲ ਦੀ ਹਰ ਪੂਰੀ, ਜੋ ਤੱਕੇ ਭਰਵਾਸਾ ਸੰਤਾਂ ਦਾ। ਜੜ੍ਹਾਂ ਪੁੱਟਣ ਉਸ ਵੰਸ ਦੀਆਂ, ਜੋ ਕਰੇ ਤਮਾਸਾ ਸੰਤਾਂ ਦਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ। ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਆਖਦੇ ਹਨ, ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਜਿਹੜੇ ਮਨੁੱਖ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਆ ਜਾਂਦੇ ਨੇ, ਉਹਨਾਂ ਦੇ ਸਾਰੇ ਭੈ ਦੂਰ ਹੋ ਜਾਂਦੇ ਨੇ, ਸਾਰੇ ਉਹਨਾਂ ਦੇ ਡਰ ਦੂਰ ਹੋ ਜਾਂਦੇ ਨੇ। ਜਿਹੜੇ ਮਨੁੱਖ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਸਾਰਾ ਡਰ ਉਹਨਾਂ ਦਾ ਭੈ ਦੂਰ ਹੋ ਜਾਂਦਾ। ਪ੍ਰਭ ਕੀ ਸ਼ਰਨ, ਕਿਵੇਂ ਪ੍ਰਭ ਕੀ ਸ਼ਰਨ? ਜਦੋਂ ਪ੍ਰਭੂ ਦੀ ਸ਼ਰਨ ਵਿੱਚ ਆਉਂਦੇ, ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਆਉਂਦੇ, ਨੀਵੇਂ ਹੋ ਕੇ ਆਉਂਦੇ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦੁੱਖ ਆ ਜਿਹੜਾ ਉਹ ਦੂਰ ਹੋ ਜਾਂਦਾ, ਸੁੱਖ ਆ ਜਿਹੜਾ ਫਿਰ ਉਹ ਆ ਜਾਂਦਾ।
ਕਈ ਵਾਰੀ ਮਨ ਦੇ ਵਿੱਚ ਖਿਆਲ ਆਉਂਦਾ ਹੈ, ਬਾਣੀ ਤਾਂ ਪੜ੍ਹਦੇ ਹਾਂ ਪਰ ਬਾਣੀ ਪੜ੍ਹੀ ਹੋਈ ਦਾ ਫਾਇਦਾ ਹੋਵੇਗਾ ਕੋਈ? ਜਾਂ ਬਾਣੀ ਤਾਂ ਸੁਣਦੇ ਹਾਂ, ਬਾਣੀ ਸੁਣੀ ਦਾ ਕੋਈ ਫਾਇਦਾ ਹੋਵੇਗਾ? ਇਹ ਮਨ ਵਿੱਚ ਖਿਆਲ ਆਉਂਦਾ ਬੜਾ ਵੱਡਾ। ਇਹ ਕਿਹਨਾਂ ਨੂੰ ਖਿਆਲ ਆਉਂਦਾ? ਜਿਨ੍ਹਾਂ ਦਾ ਮਨ ਨਹੀਂ ਹਲੇ ਟਿਕਾਣੇ ਵਿੱਚ ਹੈਗਾ, ਮਨ ਜਿਨ੍ਹਾਂ ਦਾ ਵਸ ਵਿੱਚ ਨਹੀਂ ਹੈ। ਮਹਾਰਾਜ ਆਖਦੇ ਨੇ, ਸੁਣਿਐ ਦੂਖ ਪਾਪ ਕਾ ਨਾਸ। ਬਾਣੀ ਸੁਣਨ ਦੇ ਨਾਲ ਦੁੱਖਾਂ ਦਾ ਵੀ ਨਾਸ ਹੁੰਦਾ ਹੈ, ਪਾਪਾਂ ਦਾ ਵੀ ਨਾਸ ਹੁੰਦਾ ਹੈ। ਜਦੋਂ ਕੋਈ ਵੀ ਮਨੁੱਖ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਦਾ ਹੈ ਤਾਂ ਉਸਦੇ ਪੁੰਨ ਬਣਦੇ ਨੇ। ਬਾਣੀ ਪੜ੍ਹਨ ਨਾਲ, ਬਾਣੀ ਸੁਣਨ ਨਾਲ, ਸੇਵਾ ਕਰਨ ਨਾਲ ਮਨੁੱਖ ਦੇ ਪੁੰਨ ਬਣਦੇ ਨੇ, ਜੋ ਕਿ ਦਰਗਾਹ ਦੇ ਵਿੱਚ ਜਾ ਕੇ ਸਹਾਈ ਹੁੰਦੇ। ਔਰ ਨਿਮਰਤਾ ਹੋਣੀ ਸਭ ਨਾਲੋਂ ਜ਼ਰੂਰੀ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵਈ। ਹਉਮੈ ਵਿੱਚ ਕਦੇ ਸੇਵਾ ਨਹੀਂ ਹੁੰਦੀ। ਸੇਵਾ ਕਿਵੇਂ ਹੋਵੇਗੀ? ਨਿਭ ਕੇ, ਨਿਮਰਤਾ ਧਾਰਨ ਕਰਕੇ, ਨੀਵੇਂ ਹੋ ਕੇ। ਪਰ ਕਈਆਂ ਦੇ ਧੌਣ ਵਿੱਚ ਹੰਕਾਰ ਦਾ ਕੀਲਾ ਗੱਡਿਆ ਪਿਆ ਹੁੰਦਾ। ਉਹ ਆਖਦੇ ਨੇ, ਨਹੀਂ ਜੀ, ਜੋ ਮਰਜ਼ੀ ਹੋ ਜੇ, ਅਸੀਂ ਨਹੀਂ ਮੰਨਣਾ ਬਾਬਿਆਂ ਨੂੰ, ਅਸੀਂ ਨਹੀਂ ਮੰਨਣਾ ਸੰਤਾਂ ਨੂੰ, ਨਹੀਂ ਨਹੀਂ। ਕਿਉਂ? ਉਹ ਇਹੀ ਸੋਚਦੇ ਨੇ, ਨਹੀਂ ਜੀ ਉਹ ਤਾਂ ਅਧੂਰੇ ਨੇ, ਉਹ ਪੂਰੇ ਨਹੀਂ, ਉਹ ਤਾਂ ਅਧੂਰੇ ਨੇ। ਪਿਆਰਿਓ, ਅਧੂਰੇ ਤਾਂ ਅਸੀਂ ਆ ਜਿਹੜੇ ਉਹ ਸਾਨੂੰ ਅਧੂਰੇ ਦਿਸਦੇ ਨੇ। ਸਾਡੇ ਆਪਣੇ ਵਿੱਚ ਔਗਣ ਨੇ, ਸਾਡੇ ਆਪਣੇ ਵਿੱਚ ਕਮੀਆਂ ਨੇ, ਜੋ ਸਾਨੂੰ ਦੂਜਿਆਂ ਵਿੱਚੋਂ ਕਮੀਆਂ ਨਜ਼ਰ ਆਉਂਦੀਆਂ ਨੇ। ਸਾਡੀ ਆਪਣੀ ਕੋਈ ਕਮਾਈ ਨਹੀਂ। ਆਪਾਂ ਨੂੰ ਵੇਖ ਕੇ ਸਾੜਾ ਤਾਂ ਆਉਂਦਾ। ਕਿਉਂ? ਕਿਉਂਕਿ ਸਾਡਾ ਮਨ ਨਿਮਰਤਾ ਵਿੱਚ ਨਹੀਂ ਹੈ, ਅਸੀਂ ਨਿਮਰਤਾ ਧਾਰਨ ਨਹੀਂ ਕਰੀ ਹੋਈ। ਅਸੀਂ ਤਾਂ ਦੇਖ ਦੇਖ ਕੇ ਸੜੀ ਜਾਂਦੇ ਹਾਂ, ਹਾਏ ਜੀ ਬਾਬਿਆਂ ਕੋਲੇ ਇੰਨੀਆਂ ਗੱਡੀਆਂ, ਬਾਬਿਆਂ ਕੋਲੇ ਐਂ, ਬਾਬਿਆਂ ਕੋਲੇ ਉਹ ਬਿਲਡਿੰਗਾਂ, ਬਾਬਿਆਂ ਕੋਲੇ ਇੰਨੀ ਮਾਇਆ ਚੜ੍ਹਦੀ ਹੈ। ਪਰ ਉਹਨਾਂ ਨੇ ਮਾਇਆ ਦਾ ਤਿਆਗ ਕਰਿਆ ਹੋਇਆ, ਫੇਰ ਮਾਇਆ ਆਉਂਦੀ ਹੈ।
ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ। ਜਦੋਂ ਮਾਇਆ ਦਾ ਤਿਆਗ ਕਰ ਦਿੰਦੇ ਆ ਰੱਬ ਦੇ ਪਿਆਰੇ, ਫਿਰ ਉਹੀ ਮਾਇਆ ਦਾਸੀ ਬਣ ਕੇ ਭਗਤਾਂ ਦੀ ਕਾਰ ਕਮਾਉਂਦੀ ਹੈ। ਕਈ ਵਾਰੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਦੇਖਿਆ, ਸਾਡੇ ਪਿੰਡ ਵੀ ਸੀ ਇੱਕ ਗੁਰਦੁਆਰਾ, ਛੇਵੇਂ ਪਾਤਸ਼ਾਹ ਉੱਥੇ ਆਏ ਹੋਏ ਸੀ। ਉਹਨਾਂ ਨੇ ਬੜਾ ਸੋਹਣਾ ਉਹ ਗੁਰਦੁਆਰਾ ਬਣਾਇਆ, ਬੜੀ ਸੋਹਣੀ ਉੱਥੇ ਬਿਲਡਿੰਗ ਬਣਾਈ, ਲੰਗਰ ਹਾਲ ਬਣਾਇਆ। ਕਿਤੇ ਚਲੇ ਜਾਈਏ ਨਾ ਆਪਾਂ, ਛੋਟਾ ਜਿਹਾ ਕੋਈ ਕਮਰਾ ਬਣਾ ਲਈਏ, ਉਹ ਤੇ ਵੀ ਮੇਰ ਹੁੰਦੀ ਹੈ ਵੀ ਮੇਰਾ ਇਹ ਮੈਂ ਬਣਾਇਆ। ਪਰ ਉਹਨਾਂ ਮਹਾਂਪੁਰਸ਼ਾਂ ਨੇ, ਬਾਬਾ ਕਿਰਪਾਲ ਸਿੰਘ ਜੀ ਨੇ ਜੋਤੀਸਰ ਵਾਲੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਉੱਥੇ ਉਹਨਾਂ ਨੇ ਬੜਾ ਵਧੀਆ ਲੰਗਰ ਹਾਲ ਬਣਾਇਆ। ਸਾਡੇ ਪਿੰਡ ਦੇ ਜਿਹੜਾ ਗੁਰਦੁਆਰਾ ਸਾਹਿਬ ਸੀ ਨਾ, ਉੱਥੇ ਬੜਾ ਵਧੀਆ ਲੰਗਰ ਹਾਲ ਬਣਾਇਆ, ਬਹੁਤ ਸੋਹਣਾ ਉੱਥੇ ਬਿਲਡਿੰਗਾਂ ਉਹਨਾਂ ਨੇ ਤਿਆਰ ਕਰੀਆਂ, ਸੰਗਤ ਦੇ ਬੈਠਣ ਵਾਸਤੇ, ਰਹਿਣ ਵਾਸਤੇ ਬਹੁਤ ਸੋਹਣਾ ਬਣਾਇਆ ਗੁਰੂ ਘਰ। ਸਭ ਕੁਝ ਬਣਾ ਕੇ ਚਾਬੀਆਂ ਪਿੰਡਾਂ ਵਾਲਿਆਂ ਨੂੰ ਫੜਾਤੀ ਵੀ ਐ ਲਓ ਭਾਈ, ਨਹੀਂ ਤਾਂ ਕੌਣ ਫੜਾਉਂਦਾ ਚਾਬੀਆਂ? ਮਹਾਂਪੁਰਸ਼ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਕੇ, ਵੱਡੇ ਵੱਡੇ ਲੰਗਰ ਹਾਲ ਬਣਾ ਕੇ ਪਿੰਡ ਵਾਲਿਆਂ ਨੂੰ ਚਾਬੀਆਂ ਫੜਾ ਦਿੰਦੇ ਆ ਵੀ ਆਹ ਲਓ ਭਾਈ। ਕਈ ਗੁਰਦੁਆਰਿਆਂ ਵਿੱਚ ਅਸੀਂ ਇਹ ਦੇਖਿਆ, ਉਹਨਾਂ ਮਹਾਂਪੁਰਸ਼ਾਂ ਨੇ ਮਾਇਆ ਦਾ ਤਿਆਗ ਕਰਿਆ ਹੋਇਆ, ਉਹਨਾਂ ਵਿੱਚ ਮੇਰ ਨਹੀਂ, ਉਹਨਾਂ ਵਿੱਚ ਇਹ ਨਹੀਂ ਵੀ ਆਹ ਗੁਰਦੁਆਰਾ ਮੇਰਾ, ਉਹ ਗੁਰਦੁਆਰਾ ਮੇਰਾ। ਠੀਕ ਹੈ, ਜਿੱਥੇ ਕਾਰ ਸੇਵਾ ਚੱਲਦੀ ਹੈ, ਕਾਰ ਸੇਵਾ ਦੇ ਗੁਰਦੁਆਰੇ ਨੇ, ਉਹਨਾਂ ਵਿੱਚ ਤੇ ਉਹ ਜ਼ਰੂਰ ਉਹਨਾਂ ਮਹਾਂਪੁਰਸ਼ਾਂ ਦਾ ਵਾਸਤਾ ਹੈ। ਜਦੋਂ ਕੋਈ ਵੀ ਮੁਸੀਬਤ ਪੈਂਦੀ ਹੈ, ਸਭ ਨਾਲੋਂ ਪਹਿਲਾਂ ਜਿਹੜਾ ਲੰਗਰ ਲਾਉਂਦੇ ਨੇ ਉਹ ਕਾਰ ਸੇਵਾ ਵਾਲੇ ਲਾਉਂਦੇ। ਆ ਪਿੱਛੇ ਜੇ ਹੜ੍ਹ ਆਏ ਸੀਗੇ, ਲੰਗਰ ਜਿੰਨੇ ਕਾਰ ਸੇਵਾ ਵਾਲਿਆਂ ਦੇ ਚੱਲੇ ਓਨੇ ਕਿਸੇ ਦੇ ਨਹੀਂ ਚੱਲੇ। ਇਹ ਨਹੀਂ ਵੀ ਹੋਰ ਕਿਸੇ ਨੇ ਲੰਗਰ ਨਹੀਂ ਚਲਾਏ, ਚਲਾਏ ਨੇ। ਜਿੰਨੇ ਲੰਗਰ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਚੱਲੇ, ਓਨੇ ਹੋਰ ਲੰਗਰ ਨਹੀਂ ਕੋਈ ਚੱਲੇ। ਹੋਰਾਂ ਵੀਰ ਭਾਈਆਂ ਨੇ ਵੀ ਲੰਗਰ ਚਲਾਏ ਨੇ, ਠੀਕ ਹੈ, ਪਰ ਸਭ ਤੋਂ ਪਹਿਲਾਂ ਆ ਕੇ ਕਾਰ ਸੇਵਾ ਵਾਲੇ ਖੜਦੇ ਨੇ।
ਉਹਨਾਂ ਨੂੰ ਅਸੀਂ ਅਧੂਰੇ ਕਿਉਂ ਸਾਨੂੰ ਦਿਸਦੇ ਨੇ ਉਹ? ਕਿਉਂਕਿ ਸਾਡੇ ਵਿੱਚ ਆਪਣੇ ਵਿੱਚ ਕਮੀਆਂ ਨੇ, ਸਾਡੇ ਵਿੱਚ ਆਪਣੇ ਵਿੱਚ ਔਗਣ ਨੇ। ਉਹਨਾਂ ਦੀ ਤਪੱਸਿਆ ਇੰਨੀ ਜ਼ਿਆਦਾ ਆ, ਉਹਨਾਂ ਦਾ ਤਪ ਸਾਡੇ ਤੋਂ ਝੱਲ ਨਹੀਂ ਹੁੰਦਾ, ਝੱਲਿਆ ਨਹੀਂ ਜਾਂਦਾ, ਤੇ ਫਿਰ ਸਾਨੂੰ ਉਹਨਾਂ ਵਿੱਚ ਕਮੀਆਂ ਨਜ਼ਰ ਆਉਂਦੀਆਂ। ਸੂਰਜ ਦੇ ਕੰਨੀ ਜਦੋਂ ਦੇਖਣਾ ਹੋਵੇ ਨਾ, ਤਾਂ ਚੰਗੀ ਤਰ੍ਹਾਂ ਦੇਖਿਆ ਨਹੀਂ ਜਾਂਦਾ, ਅੰਦਰ ਵੜ ਜਾਂਦੇ ਨੇ ਕਈ ਵੀ, ਅੱਖਾਂ 'ਚ ਧੁੱਪ ਪੈਂਦੀ ਆ, ਰੋਸ਼ਨੀ ਪੈਂਦੀ ਹੈ। ਉਹਨਾਂ ਦਾ ਤੇਜ ਪ੍ਰਤਾਪ ਹੀ ਇੰਨਾ ਪਿਆਰੇ, ਉਹਨਾਂ ਦੀ ਤਪੱਸਿਆ ਹੀ ਇੰਨੀ ਹੈ ਕਿ ਸਾਡੇ ਤੋਂ ਤਪੱਸਿਆ ਝੱਲ ਨਹੀਂ ਹੁੰਦੀ, ਫਿਰ ਅਸੀਂ ਨਿੰਦਿਆ ਕਰਨੀ ਸ਼ੁਰੂ ਕਰ ਦਿੰਦੇ। ਫਿਰ ਸਾਨੂੰ ਇਹ ਹੁੰਦਾ ਵੀ ਨਿੰਦਿਆ ਕਰੀਏ, ਕਿਉਂਕਿ ਸਾਡੀ ਤਪੱਸਿਆ ਨਹੀਂ। ਭਾਈ ਪਿੰਦਰਪਾਲ ਸਿੰਘ ਜੀ ਜੋ ਕਥਾਵਾਚਕ ਨੇ, ਉਹ ਆਪ ਆਪਣੀ ਕਥਾ ਵਿੱਚ ਦੱਸਦੇ ਨੇ, ਲੁਧਿਆਣੇ ਰਹਿੰਦੇ ਹੁੰਦੇ ਸੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਕਥਾ ਕਰਕੇ ਆ ਰਹੇ ਸੀ ਵਾਪਸ। ਰਸਤੇ ਵਿੱਚ ਕਿਸੇ ਦਾ ਘਰ ਪੈ ਰਿਹਾ ਸੀ, ਅੱਧਾ ਕੁ ਢਹਿਆ ਪਿਆ ਸੀ, ਉਹ ਲੇਬਰ ਵਾਲੇ ਲੱਗੇ ਹੋਏ ਸੀ, ਮਿਸਤਰੀ ਲੱਗੇ ਹੋਏ ਸੀ, ਅੱਧਾ ਕੁ ਢਹਿਆ ਪਿਆ ਸੀਗਾ, ਅੱਧਾ ਕੁ ਢਾਹ ਰਹੇ ਸੀ। ਉਹ ਕਹਿੰਦੇ ਨਾ, ਅਸੀਂ ਦੇਖਿਆ ਜਦੋਂ ਅਸੀਂ ਘਰ ਨੂੰ ਜਾ ਰਹੇ ਸੀਗੇ, ਭਾਈ ਪਿੰਦਰਪਾਲ ਸਿੰਘ ਆਖਦੇ ਨੇ ਕਥਾਵਾਚਕ, ਕਹਿੰਦੇ ਵੀ ਜਦੋਂ ਨਾ ਅਸੀਂ ਜਾ ਰਹੇ ਸੀਗੇ ਗੁਰਦੁਆਰਾ ਸਾਹਿਬ ਤੋਂ ਕਥਾ ਕਰਕੇ, ਉਹ ਘਰ ਦੇ ਮੂਹਰ ਦੀ ਜਦੋਂ ਅਸੀਂ ਲੰਘੇ ਤਾਂ ਸਾਨੂੰ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਇੱਕ ਫੋਟੋ ਪਈ ਮਿਲੀ। ਅਸੀਂ ਦੇਖਿਆ, ਅਸੀਂ ਕਿਹਾ, ਸੋਚਿਆ ਵੀ ਕੀ ਇਹ ਏਦਾਂ ਆਸ਼ੀਰਵਾਦ ਦੇ ਰਹੇ ਨੇਗੇ, ਵੀ ਚਲੋ ਛੱਡੋ ਪਰੇ ਲੰਘ ਜਾਓ। ਫੇਰ ਮਨ ਵਿੱਚ ਖਿਆਲ ਆਇਆ ਵੀ ਮਨਾ ਤੂੰ ਸੰਤ ਨਾ ਮੰਨ, ਤੂੰ ਸਾਧੂ ਨਾ ਮੰਨ, ਤੂੰ ਬਾਬਾ ਨਾ ਮੰਨ, ਤੂੰ ਗੁਰੂ ਦਾ ਸਿੱਖ ਮੰਨ ਕੇ ਹੀ ਫੋਟੋ ਚੱਕ ਲਾ, ਫੋਟੋ ਦੀ ਬੇਅਦਬੀ ਨਹੀਂ ਹੋਵੇ। ਇਹ ਭਾਈ ਪਿੰਦਰਪਾਲ ਸਿੰਘ ਕਥਾਵਾਚਕ ਆਪਣੀ ਕਥਾ ਵਿੱਚ ਦੱਸਦੇ ਨੇ। ਉਹਨਾਂ ਨੇ ਫੋਟੋ ਚੱਕੀ, ਘਰੇ ਲਿਆ ਕੇ ਆਪਣੀ ਘਰ ਵਾਲੀ ਨੂੰ ਫੜਾਤੀ, ਕਹਿੰਦੇ ਐ ਲੈ ਭਾਗਵਾਨ ਨੇ ਆ ਮਹਾਂਪੁਰਸ਼ ਆਏ ਨੇ, ਸਾਂਭ ਲੈ। ਉਹਨਾਂ ਨੇ ਜੋ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਸਰੂਪ ਸੀਗਾ, ਉਹ ਉੱਥੇ ਰੱਖਿਆ ਜਿੱਥੇ ਧੂਪ ਬੱਤੀ ਕਰਦੇ ਸੀਗੇ, ਜਿੱਥੇ ਹੋਰ ਸਰੂਪ ਪਏ ਸੀ ਨਾ ਫੋਟੋਆਂ, ਉੱਥੇ ਰੱਖਿਆ। ਫਿਰ ਰਾਤ ਨੂੰ ਸੁੱਤੇ ਪਿਆਂ ਨੂੰ ਭਾਈ ਪਿੰਦਰਪਾਲ ਸਿੰਘ ਜੀ ਨੂੰ ਸੁਪਨੇ ਵਿੱਚ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਸੁਪਨੇ ਵਿੱਚ ਦਰਸ਼ਨ ਹੋਏ, ਫੇਰ ਮੰਨਣ ਲੱਗੇ ਨੇ। ਫਿਰ ਹਰ ਸਾਲ ਬਰਸੀ ਤੇ ਜਾ ਕੇ ਕਥਾ ਵੀ ਕਰਕੇ ਆਉਂਦੇ ਨੇ, ਉੱਥੇ ਹਾਜ਼ਰੀ ਭਰ ਕੇ ਆਉਂਦੇ ਨੇ ਰਾੜਾ ਸਾਹਿਬ। ਤੇ ਪਤਾ ਕਦੋਂ ਲੱਗਦਾ? ਜਾਂ ਤਾਂ ਫਿਰ ਉਦੋਂ ਪਤਾ ਲੱਗਦਾ ਜਦੋਂ ਕੋਈ ਮਹਾਂਪੁਰਸ਼ ਕੌਤਕ ਦਿਖਾ ਦੇਵੇ। ਸੰਸਾਰ ਦੀ ਇਹ ਰੀਤ ਹੈ, ਸੰਸਾਰ ਵਾਲੇ ਲੋਕ ਕਹਿੰਦੇ ਨੇ ਵੀ ਊਂ ਬਾਬਾ ਅਸੀਂ ਤੈਨੂੰ ਮੰਨਣਾ ਹੀ ਨਹੀਂ, ਪਹਿਲਾਂ ਚਮਤਕਾਰ ਫਿਰ ਨਮਸਕਾਰ, ਪਹਿਲਾਂ ਚਮਤਕਾਰ ਦਿਖਾ ਫਿਰ ਨਮਸਕਾਰ ਕਰ। ਚਮਤਕਾਰ ਕਿਉਂ ਦੇਖਣਾ ਚਾਹੁੰਦੇ ਨੇ? ਕਿਉਂਕਿ ਮਨ ਨਹੀਂ ਟਿਕਾਣੇ। ਪਹਿਲਾਂ ਸੰਤਾਂ ਮਹਾਂਪੁਰਸ਼ਾਂ ਸਾਧੂਆਂ ਤੇ ਵਿਸ਼ਵਾਸ ਹੁੰਦਾ ਸੀ, ਹੁਣ ਤਾਂ ਕਿਸੇ ਨੂੰ ਵਿਸ਼ਵਾਸ ਹੀ ਨਹੀਂ, ਹੁਣ ਤਾਂ ਦੇਖ ਕੇ ਦੰਦੀਆਂ ਕੱਢਣ ਲੱਗ ਜਾਂਦੇ। ਇਹ ਸਮਾਂ ਕਲਯੁਗ ਦਾ। ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ, ਉਹਨਾਂ ਦੇ ਬਚਨ ਨੇ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਗਾਵਾਂ ਦੀ ਕੋਈ ਕਦਰ ਨਹੀਂ ਰਹੂਗੀ, ਗਾਵਾਂ ਵਿਸ਼ਟਾ ਖਾਇਆ ਕਰਨਗੀਆਂ। ਮਹਾਂਪੁਰਸ਼ਾਂ ਨੂੰ ਸੰਗਤਾਂ ਨੇ ਪੁੱਛਣਾ, ਬਾਬਾ ਜੀ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਊਗਾ? ਕਹਿੰਦੇ ਭਾਈ ਆਉਣ ਵਾਲੇ ਸਮੇਂ ਵਿੱਚ ਗਾਵਾਂ ਦੀ ਕੋਈ ਕਦਰ ਨਹੀਂ ਰਹੂਗੀ, ਗਾਵਾਂ ਵਿਸ਼ਟਾ ਖਾਇਆ ਕਰਨਗੀਆਂ। ਉਹ ਸਮਾਂ ਅੱਜ ਚੱਲ ਰਿਹਾ, ਗਾਵਾਂ ਵਿਚਾਰੀਆਂ ਰੂੜੀਆਂ ਤੇ ਤੁਰੀਆਂ ਫਿਰਦੀਆਂ। ਫਿਰ ਕਹਿੰਦੇ ਭਾਈ ਲੜਕੀਆਂ ਵਰ ਆਪ ਮੰਗਿਆ ਕਰਨਗੀਆਂ, ਉਹ ਵੀ ਸਮਾਂ ਅੱਜ ਚੱਲ ਰਿਹਾ। ਲੋਕ ਨੇ ਜਿਹੜੇ ਉਹ ਬਾਵਰੇ ਹੋਏ ਫਿਰਨਗੇ, ਕਮਲੇ ਹੋਏ ਫਿਰਨਗੇ, ਸਾਧੂ ਮਹਾਤਮਾ ਦਾ ਮਜ਼ਾਕ ਉਡਾਇਆ ਕਰਨਗੇ। ਅੱਜ ਜਿੰਨਾ ਸਾਧੂ ਮਹਾਤਮਾ ਦਾ ਮਜ਼ਾਕ ਉੱਡ ਰਿਹਾ, ਹੋਰ ਕਿਸੇ ਦਾ ਮਨ ਨਹੀਂ ਟਿਕਾਣੇ, ਬਾਣੀ ਨਾਲ ਨਹੀਂ ਜੁੜੇ ਹੋਏ। ਪਰ ਮਹਾਰਾਜ ਆਖਦੇ ਨੇ, ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਹਰੀ ਔਰ ਹਰੀ ਦੇ ਜਨਾਂ ਵਿੱਚ ਆਪੋ ਵਿੱਚ ਹੀ ਕੋਈ ਵੀ ਫਰਕ ਨਹੀਂ ਹੁੰਦਾ, ਉਹ ਹਰੀ ਪਰਮੇਸ਼ਰ ਵਾਹਿਗੁਰੂ ਦਾ ਹੀ ਰੂਪ ਹੋ ਜਾਂਦਾ। ਅਸੀਂ ਸਾਡੇ ਮਨ ਨੂੰ ਟਿਕਾਈਏ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਲੱਖ ਕਹੀ ਚੱਲੀਏ ਅਸੀਂ ਫਲਾਣੇ ਮਹਾਂਪੁਰਸ਼ਾਂ ਕੋਲੇ ਜਾਂਦੇ ਹਾਂ, ਅਸੀਂ ਫਲਾਣੇ ਮਹਾਂਪੁਰਸ਼ਾਂ ਨੂੰ ਮੰਨਦੇ ਹਾਂ, ਜਿੰਨਾ ਸਮਾਂ ਬਾਪੂ ਦੇ ਪੈਰੀ ਹੱਥ ਲਾਏ ਦਾ ਤੈਨੂੰ ਫਾਇਦਾ ਕੀ ਹੈ ਜੇ ਬਾਪੂ ਦੀ ਗੱਲ ਹੀ ਨਹੀਂ ਤੂੰ ਮੰਨਦਾ?
ਜਿੰਨਾ ਸਮਾਂ ਮਹਾਂਪੁਰਸ਼ਾਂ ਦੇ ਬਚਨਾਂ ਤੇ ਨਾ ਚੱਲੀਏ, ਓਨਾ ਸਮਾਂ ਕਿਸੇ ਮਹਾਂਪੁਰਸ਼ ਨੂੰ ਮੰਨੇ ਦਾ ਕੋਈ ਫਾਇਦਾ ਨਹੀਂ ਸਾਡਾ। ਫਿਰ ਤੇ ਅਸੀਂ ਪਖੰਡ ਕਰਦੇ ਹਾਂ, ਫਿਰ ਤਾਂ ਅਸੀਂ ਉੱਦਾਂ ਹੀ ਉੱਪਰੋਂ ਉੱਪਰੋਂ ਵੀ ਫਲਾਣੇ ਮਹਾਂਪੁਰਸ਼ਾਂ ਕੋਲੇ ਜਾਂਦੇ ਹਾਂ ਜਾਂ ਉਹਨਾਂ ਨੂੰ ਅਸੀਂ ਮੰਨਦੇ ਹਾਂ। ਮੰਨਣ ਦੀ ਤਾਂ ਗੱਲ ਤਾਂ ਜੇ ਉਹਨਾਂ ਦਾ ਬਚਨ ਮੰਨੋ ਤੁਸੀਂ। ਮਨ ਤਾਂ ਟਿਕਾਣੇ ਨਹੀਂ, ਮਨ ਤਾਂ ਤੁਹਾਡਾ ਨਿਮਰਤਾ ਵਿੱਚ ਨਹੀਂ ਹੈ। ਗੱਲ ਤਾਂ ਨਿਮਰਤਾ ਦੀ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਵਸ ਫੇਰ ਆਵੇਗਾ ਜੇ ਪੂਰੇ ਗੁਰੂ ਦੀ ਕਿਰਪਾ ਹੋਵੇਗੀ। ਜਨ ਆਵਣ ਕਾ ਹੈ ਸੁਆਉ, ਜਨ ਕੈ ਸੰਗ ਚਿੱਤ ਆਵੈ ਨਾਉ। ਹਰੀ ਦੇ ਜਨਾਂ ਦਾ ਆਉਣ ਦਾ ਇੱਕੋ ਹੀ ਕਾਰਨ ਆ, ਹਰੀ ਪਰਮੇਸ਼ਰ ਵਾਹਿਗੁਰੂ ਦੀ ਆਰਾਧਨਾ ਕਰਦੇ ਨੇ, ਅਸੀਂ ਉਹਨਾਂ ਦੀ ਸੰਗਤ ਕਰਦੇ ਹਾਂ। ਉਹਨਾਂ ਦੀ ਸੰਗਤ ਕਰਨੇ ਕਰਕੇ ਸਾਨੂੰ ਹਰੀ ਪਰਮੇਸ਼ਰ ਵਾਹਿਗੁਰੂ ਦੀ ਯਾਦ ਆਉਂਦੀ ਹੈ। ਸਾਧੂਆਂ ਦੀ ਕਹਿੰਦੇ ਅਸੀਂ ਸੰਗਤ ਨਹੀਂ ਕਰਨੀ। ਮਨ ਫੇਰ ਹੀ ਖੜੂਗਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਗਿਆਨ ਲੈਣ ਲਈ ਤੈਨੂੰ ਗੁਰੂ ਧਾਰਨ ਕਰਨਾ ਹੀ ਲੱਗੂਗਾ। ਗੁਰਬਾਣੀ ਦੀ ਸੰਥਿਆ ਲੈਣੀ ਆ ਤਾਂ ਗੁਰੂ ਧਾਰਨ ਕਰਨਾ ਪੈਂਦਾ, ਉਸਤਾਦ ਧਾਰਨ ਕਰਨਾ ਪੈਂਦਾ। ਕੋਈ ਕੰਮ ਸਿੱਖਣਾ ਹੋਵੇ, ਕੋਈ ਮਸ਼ੀਨਰੀ ਠੀਕ ਕਰਨ ਦਾ, ਫੇਰ ਉਸਤਾਦ ਧਾਰਨ ਕਰਨਾ ਪੈਂਦਾ। ਗੁਰੂ ਤੋਂ ਬਿਨਾਂ ਗੱਲ ਨਹੀਂ ਬਣਦੀ। ਕੋਈ ਗਿਆ ਕਿਸੇ ਮਹਾਂਪੁਰਸ਼ਾਂ ਕੋਲੇ, ਹੈ ਸੀ ਟਰੱਕ ਡਰਾਈਵਰ, ਕਹਿੰਦਾ ਬਾਬਾ ਜੀ ਪੁਲਿਸ ਵਾਲੇ ਘੇਰ ਲੈਂਦੇ ਨੇ ਰੋਜ਼। ਕਹਿੰਦੇ ਚੰਗਾ ਭਾਈ ਮਾਲਾ ਫੇਰਿਆ ਕਰ। ਸੰਤਾਂ ਨੇ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਫੜਾਤੀ। ਮਾਲਾ ਫੜਾਈ, ਦੋ ਕੁ ਦਿਨ ਤਾਂ ਫੇਰੀ, ਕਹਿੰਦਾ ਇਹ ਬਾਬਿਆਂ ਦੇ ਕੰਮ ਆ, ਇਹ ਬਾਬੇ ਹੀ ਫੇਰ ਸਕਦੇ ਨੇ, ਆਪਾਂ ਤਾਂ ਨਹੀਂ ਫੇਰ ਸਕਦੇ। ਟਰੱਕ ਦੇ ਸਟੀਅਰਿੰਗ ਨਾਲ ਬੰਨ੍ਹਤੀ। ਫੇਰ ਆ ਗਿਆ ਮਹਾਂਪੁਰਸ਼ਾਂ ਕੋਲੇ, ਕਹਿੰਦਾ ਬਾਬਾ ਜੀ ਫੇਰ ਮੈਨੂੰ ਤਾਂ ਘੇਰ ਲਿਆ ਪੁਲਿਸ ਵਾਲਿਆਂ ਨੇ। ਕਹਿੰਦੇ ਭਾਈ ਮਾਲਾ ਫੇਰਦਾ ਹੁੰਨਾ। ਕਹਿੰਦੇ ਜੀ ਬਾਬਾ ਜੀ ਮਾਲਾ ਤਾਂ ਦਿਨ ਰਾਤ ਹੀ ਫਿਰਦੀ ਆ। ਕਹਿੰਦੇ ਇੱਥੇ ਆ ਭਾਈ, ਕਿੱਥੇ ਆ, ਇਸ ਤਰ੍ਹਾਂ ਅਭਿਆਸ ਕਰਦਾ ਤੂੰ ਗੁਰਬਾਣੀ ਦਾ। ਟਰੱਕ ਦੇ ਕੋਲੇ ਲੈ ਗਿਆ ਮਹਾਂਪੁਰਸ਼ਾਂ ਨੂੰ, ਕਹਿੰਦਾ ਆਹ ਦੇਖੋ ਬਾਬਾ ਜੀ ਸਟੀਅਰਿੰਗ ਨਾਲ ਬੰਨੀ ਹੋਈ ਆ, ਦਿਨ ਰਾਤ ਹੀ ਫਿਰਦੀ ਹੈ, ਮਾਲਾ ਹੀ ਫੇਰਦੇ ਆ ਕੱਲੀ, ਮਨ ਤਾਂ ਟਰੱਕ ਵਾਂਗੂ ਕਿਤੇ ਹੋਰ ਹੀ ਭੱਜਿਆ ਫਿਰਦਾ। ਕਹਿਣ ਦਾ ਭਾਵ ਮਹਾਂਪੁਰਸ਼ਾਂ ਦੀ ਸੰਗਤ ਕਰਨ ਦਾ ਸਾਨੂੰ ਫੇਰ ਫਾਇਦਾ ਹੈ ਜੇ ਮਹਾਂਪੁਰਸ਼ਾਂ ਦੇ ਬਚਨਾਂ ਤੇ ਚੱਲੀਏ, ਫੇਰ ਫਾਇਦਾ ਹੈ, ਫੇਰ ਫਾਇਦਾ ਹੈ ਕਿਸੇ ਮਹਾਂਪੁਰਸ਼ ਦੀ ਸੰਗਤ ਕਰਨ ਦਾ।
ਜੇ ਮਨ ਦੀਆਂ ਮਰਜ਼ੀਆਂ ਕਰਨੀਆਂ ਨੇ ਫਿਰ ਕੋਈ ਫਾਇਦਾ ਨਹੀਂ। ਜੇ ਕਰਨੀ ਮਨ ਦੀ ਮਰਜ਼ੀ ਫਿਰ ਕੀ ਫਾਇਦਾ ਸਤਸੰਗ ਕਰਨੇ ਦਾ, ਫਿਰ ਕੋਈ ਫਾਇਦਾ ਨਹੀਂ। ਸੋ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਸਭ ਨੂੰ ਸੋਝੀ ਬਖਸ਼ਿਸ਼ ਕਰਨ, ਸਾਡਾ ਮਨ ਵਸ ਵਿੱਚ ਆ ਜਾਵੇ। ਇਹੀ ਮਹਾਰਾਜ ਨੂੰ ਬੇਨਤੀ ਕਰਿਆ, ਮਹਾਰਾਜ ਸਾਡਾ ਮਨ ਵਸ ਵਿੱਚ ਆ ਜਾਵੇ। ਮਨ ਵਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਵੇ। ਪੂਰੇ ਗੁਰੂ ਨੂੰ ਇਹੀ ਅਰਦਾਸ ਕਰਿਆ ਕਰੋ, ਮਹਾਰਾਜ ਸਾਡਾ ਮਨ ਵਸ ਵਿੱਚ ਆ ਜਾਵੇ। ਬਸ ਫਿਰ ਜਦੋਂ ਬਖਸ਼ ਲਏ, ਮਨ ਵਸ ਵਿੱਚ ਕਦੋਂ ਆਵੇਗਾ? ਜਦੋਂ ਬਖਸ਼ਿਸ਼ ਹੋ ਗਈ। ਜਦੋਂ ਬਖਸ਼ ਲਏ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ, ਉਹ ਫਿਰ ਉਹਦੇ ਜਸ ਨੂੰ ਗਾਉਣ ਲੱਗ ਜਾਂਦੇ। ਭੁੱਖੇ ਨੂੰ ਕਦੇ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਰੋਟੀ ਕਿਵੇਂ ਖਾਣੀ ਹੈ। ਭੁੱਖੇ ਨੂੰ ਕਦੇ ਦੱਸਣ ਦੀ ਲੋੜ ਥੋੜ੍ਹਾ ਪੈਂਦੀ ਹੈ ਵੀ ਰੋਟੀ ਏਦਾਂ ਤੋੜ ਤੂੰ ਬੁਰਕੀ, ਏਦਾਂ ਮੂੰਹ 'ਚ ਪਾ, ਏਦਾਂ ਖਾ। ਭੁੱਖੇ ਨੂੰ ਦੱਸਣ ਦੀ ਨਹੀਂ ਲੋੜ ਪੈਂਦੀ। ਜਿਹੜਾ ਨਾਮ ਦਾ, ਗੁਰਬਾਣੀ ਦਾ, ਰੱਬ ਦੀ ਭਗਤੀ ਦਾ ਭੁੱਖਾ ਹੈ, ਉਹ ਤਾਂ ਮਾਰ ਕੇ ਚੌਂਕੜਾ ਬੈਠ ਜਾਵੇਗਾ, ਉਹਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ। ਇਸ ਕਰਕੇ ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ। ਮਹਾਰਾਜ ਸਾਨੂੰ ਬਖਸ਼ ਲਓ, ਅਸੀਂ ਤੁਹਾਡਾ ਜਸ ਗਾ ਸਕੀਏ। ਸਤਿਗੁਰੂ ਔਰ ਸਤਿਗੁਰੂ ਦੀ ਸੰਗਤ ਬਖਸ਼ਣਹਾਰ, ਭੁੱਲਾਂ ਚੁੱਕਾਂ ਦੀ ਖਿਮਾ। ਦਾਸ ਆਪਣੇ ਵਿਚਾਰਾਂ ਨੂੰ ਇੱਥੇ ਵਿਸ਼ਰਾਮ ਦਿੰਦਾ ਹੈ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਸਤਿਗੁਰੂ ਔਰ ਸਤਿਗੁਰੂ ਦੀ ਸੰਗਤ ਬਖਸ਼ਣਹਾਰ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।